ਲਹੂ ਵਹਿਣਾ ਤਾਂ ਲਾਜ਼ਮੀ ਹੈ।
ਹਾਂਜੀ, Dev khroud ਦੇ ਫੈਨਸ ਹੋ ਜਾਵੋ ਤਿਆਰ, ਕਿਉਂਕਿ Dev khroud ਦੀ ਆ ਰਹੀ ਨਵੀਂ ਪੰਜਾਬੀ ਫਿਲਮ Blackia 2 ਦਾ pre trailer officially release ਹੋ ਚੁੱਕਾ ਹੈ, ਜਿਸ ਦਾ ਦਰਸ਼ਕਾਂ ਵੱਲੋਂ ਕਾਫੀ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ। Blackia 2 ਫਿਲਮ ਦਾ ਪ੍ਰੀ ਟ੍ਰੇਲਰ ਨੂੰ ਦੇਖਣ ਤੋਂ ਬਾਅਦ ਸਾਨੂੰ ਇੰਨਾ ਤਾਂ ਪਤਾ ਚੱਲ ਜਾਂਦਾ ਹੈ ਕਿ ਸਾਨੂੰ ਜੋ ਇਸ ਫਿਲਮ ਵਿੱਚ ਐਕਸ਼ਨ ਤੇ ਸਟੋਰੀ ਦੇਖਣ ਨੂੰ ਮਿਲੇਗੀ, ਉਹ ਕਾਫੀ ਸ਼ਾਨਦਾਰ ਹੋਣ ਵਾਲੀ ਹੈ ਤੇ ਜਿਸ ਦਿਨ ਵੀ ਇਹ ਫਿਲਮ ਰਿਲੀਜ਼ ਹੋਵੇਗੀ, ਕਾਫੀ ਸ਼ਾਨਦਾਰ ਕਮਾਈ ਕਰੇਗੀ ਤੇ ਸੁਪਰ ਡੂਪਰ ਹਿੱਟ ਸਾਬਿਤ ਹੋਵੇਗੀ। Blackia 2 ਫਿਲਮ ਦਾ ਪ੍ਰੀ ਟ੍ਰੇਲਰ ਰਿਲੀਜ਼ ਹੁੰਦਿਆਂ ਹੀ ਦਰਸ਼ਕਾਂ ਵੱਲੋਂ ਇਸ ਫਿਲਮ ਦੇ ਟ੍ਰੇਲਰ ਨੂੰ ਕਾਫੀ ਪਸੰਦ ਵੀ ਕੀਤਾ ਜਾ ਰਿਹਾ ਹੈ ਤੇ ਇਸ ਫਿਲਮ ਦੇ ਟ੍ਰੇਲਰ ਨੇ ਪੰਜਾਬੀ ਇੰਡਸਟਰੀ ਵਿੱਚ ਇੱਕ ਭਾਰੀ ਰੌਣਕ ਪੈਦਾ ਕਰ ਦਿੱਤੀ ਹੈ। Blackia 2 ਫਿਲਮ ਦੇ ਪ੍ਰੀ ਟ੍ਰੇਲਰ ਵਿੱਚ ਜੋ ਸਾਨੂੰ ਸੀਨ ਦੇਖਣ ਨੂੰ ਮਿਲੇ, ਉਹਨਾਂ ਦੀ ਤਾਰੀਫ ਕਰਨੀ ਤਾਂ ਬਣਦੀ ਹੈ ਕਿ ਫਿਲਮ ਦੇ ਡਾਇਰੈਕਟਰ ਨੇ ਇਸ ਫਿਲਮ ਨੂੰ ਬਣਾਉਣ ਵਿੱਚ ਕਾਫੀ ਮਿਹਨਤ ਕੀਤੀ ਹੈ। Blackia 2 ਫਿਲਮ ਨੂੰ ਡਾਇਰੈਕਟ ਨਵਨੀਤ ਸਿੰਘ ਨੇ ਕੀਤਾ ਹੈ, ਜੋ ਪਹਿਲਾਂ ਵੀ ਕਾਲਾ ਸ਼ਾਹ ਕਾਲਾ, ਸ਼ਰੀਕ, ਸ਼ਰੀਕ 2 ਤੇ ਸਿੱਧੂ ਆਫ ਸਾਊਥ ਹਾਲ ਵਰਗੀਆਂ ਸੁਪਰ ਹਿੱਟ ਫਿਲਮਾਂ ਨੂੰ ਡਾਇਰੈਕਟ ਕਰ ਚੁੱਕੇ ਹਨ ਤੇ ਫਿਲਮ ਨੂੰ ਪ੍ਰੋਡਿਊਸ ਮੋਨਾ ਓਹਰੀ, ਵਿਵੇਕ ਓਹਰੀ, ਬਲਵਿੰਦਰ ਸਿੰਘ, ਸੰਦੀਪ ਬੰਸਲ ਤੇ ਦਿਨੇਸ਼ ਔਲਖ ਨੇ ਮਿਲ ਕੇ ਕੀਤਾ ਹੈ। ਬਾਕੀ Dev khroud ਤੋਂ ਇਲਾਵਾ ਇਸ ਫਿਲਮ ਵਿੱਚ ਸਾਨੂੰ japji khaira, ਆਰੋਸ਼ੀ ਸ਼ਰਮਾ, ਰਾਜ ਸਿੰਘ ਝਿੰਜਰ ਤੇ ਸੁੱਖੀ ਚਾਹਲ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲਣਗੇ। Blackia 2 ਫਿਲਮ ਸਾਨੂੰ 8 ਮਾਰਚ ਨੂੰ ਸਿਨੇਮਾ ਘਰਾਂ ਵਿੱਚ ਦੇਖਣ ਨੂੰ ਮਿਲੇਗੀ। ਬਾਕੀ ਇਸ ਤੋਂ ਇਲਾਵਾ Blackia 2 ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਸਾਨੂੰ ਇਸ ਫਿਲਮ ਦਾ ਇੱਕ ਅਫੀਸ਼ੀਅਲ ਟ੍ਰੇਲਰ ਵੀ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਤੁਹਾਨੂੰ Blackia 2 ਫਿਲਮ ਦਾ ਪ੍ਰੀ ਟ੍ਰੇਲਰ ਕਿੱਦਾਂ ਦਾ ਲੱਗਿਆ ਤੇ ਫਿਲਮ ਰਿਲੀਜ਼ ਹੁੰਦਿਆਂ ਹੀ ਇਹ ਫਿਲਮ ਕਿੰਨੇ ਕਰੋੜਾਂ ਦੀ ਕਮਾਈ ਨੂੰ ਪੂਰਾ ਕਰ ਸਕਦੀ ਹੈ, ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇਕਰ ਤੁਸੀਂ Dev khroud ਤੇ japji khaira ਨੂੰ ਇੱਕ ਬਹੁਤ ਵਧੀਆ ਐਕਟਰ ਮੰਨਦੇ ਹੋ, ਤਾਂ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਤੇ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।